ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਦੇ ਵਾਲਾਂ ਦੇ ਵਿੱਚ ਇਸ ਤਰ੍ਹਾਂ ਨੁਕਸ ਪੈ ਜਾਂਦਾ ਹੈ ਤੇ ਬਿਲਕੁਲ ਇਹ ਥਾਂ ਖਾਲੀ ਹੋ ਜਾਂਦੀ ਹੈ। ਹੁਣ ਤੇ ਬਿਲਕੁਲ ਸਹੀ ਵਾਲ ਚੱਲ ਪਏ ਹੈ ਤੇ ਇਸ ਤਰ੍ਹਾਂ ਪੈਚ ਪੈਣੇ ਸ਼ੁਰੂ ਹੋ ਜਾਂਦੇ ਹੈ, ਜਿਵੇਂ ਥਾਂ ਥਾਂ ਤੇ ਪੈਚ ਪੈਣੇ ਸ਼ੁਰੂ ਹੋ ਜਾਂਦੇ ਹੈ। ਉੱਪਰ ਰੱਖਿਓ ਦੀਦੀ। ਇਹ ਵੇਖੋ, ਥਾਂ ਥਾਂ ਤੇ ਪੈਚ ਬਣਨੇ ਸ਼ੁਰੂ ਹੋ ਜਾਂਦੇ ਆ ਗੋਲ, ਫਿਰ ਉਹਨਾਂ ਦੇ ਵਿੱਚੋਂ ਵਾਲ ਉੱਡ ਜਾਂਦੇ ਆ। ਤੇ ਪਿੰਡ ਸੈਦਖੇੜੀ ਖਜੂਰ ਪੀਰ ਕਲੋਨੀ 'ਚ ਨੌ ਨੰਬਰ ਗਲੀ 'ਚ ਅਸਾਂ ਇਲਾਜ ਕਰਨੇ ਆ ਇਸ ਚੀਜ਼ ਦਾ, ਤੇ ਫਿਰ ਇਸ ਤਰ੍ਹਾਂ ਵਾਲ ਆ ਜਾਂਦੇ ਆ। ਤੇ ਇਹ ਮੇਰੇ ਬਾਈ ਮੇਰੇ ਖਿਆਲ ਹਲੇ ਚੌਥੀ ਵਾਰੀ ਅੱਜ ਆਏ ਨੇ। ਵੀਰੇ, ਕਿੰਨੀ ਵਾਰੀ ਲੈ ਕੇ ਆਏ ਹੋ ਇਹਨਾਂ ਨੂੰ?
ਚੌਥੀ ਵਾਰੀ ਲੈ ਕੇ ਆਏ ਜੀ ਤੁਹਾਡੇ ਕੋਲ।
ਕੀ ਸਮਾਚਾਰ ਹੈ ਹੁਣ ਸਿਰ ਦਾ?
ਫਰਕ ਹੈ ਜੀ ਬਹੁਤ ਅੱਗੇ ਨਾਲੋਂ। ਪਹਿਲਾਂ ਵਾਰ ਖਾਲੀ ਸੀ ਸਾਰੀ ਜਗ੍ਹਾ।
ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਮੈਂ ਪਟਿਆਲੇ ਤੋਂ ਜੀ।
ਪਟਿਆਲੇ। ਫੋਨ ਨੰਬਰ ਕਿੰਨਾ ਤੁਹਾਡਾ?
ਮੇਰਾ ਛਿਆਨਵੇਂ ਪੰਜ ਸੌ ਬੱਤੀ ਛੇ ਹਜ਼ਾਰ ਦੋ।
ਵੀਰੇ, ਕੋਈ ਵੀ ਸੰਪਰਕ ਕਰਦਾ ਹੈ, ਇਹ ਵੀ ਤੁਹਾਡੀ ਸੇਵਾ ਹੈ। ਜਦੋਂ ਤੁਸੀਂ ਦੱਸਦੇ ਹੋ ਕਿਸੇ ਨੂੰ, ਵੇਖੋ, ਜੇਕਰ ਤੁਸੀਂ ਫਾਇਦਾ ਉਠਾ ਉਠਾਇਆ ਹੈ, ਤੇ ਹੋਰ ਵੀ ਮੇਰੇ ਭੈਣ ਭਰਾ ਫਾਇਦਾ ਉਠਾ ਲੈਣਗੇ।
ਕੋਈ ਦਿੱਕਤ ਨਹੀਂ।
ਉਹਨਾਂ ਨੂੰ ਜੇ ਆਪਾਂ ਦੱਸਾਂਗੇ ਤਾਂ ਫਾਇਦਾ ਆਏਗਾ, ਨਹੀਂ ਤੇ ਫਾਇਦਾ ਨਹੀਂ ਆਉਂਦਾ। ਵੇਖੋ, ਇਸ ਤਰ੍ਹਾਂ ਹੋ ਜਾਂਦਾ ਹੈ। ਤੇ ਇਸ ਮੇਰੀ ਭੈਣ ਦਾ ਸਿਰ ਬਹੁਤ ਜ਼ਿਆਦਾ ਖਰਾਬ ਸੀ, ਹੁਣ ਤੇ ਧੰਨ ਗੁਰੂ ਰਾਮਦਾਸ ਦੀ ਰਹਿਮਤ ਦੇ ਸਦਕੇ ਬਹੁਤ ਜ਼ਿਆਦਾ ਠੀਕ ਹੋ ਗਿਆ ਹੈ। ਤੇ ਉਹ ਸਤਿਗੁਰ ਦੀ ਰਹਿਮਤ ਸਦਕੇ ਹੀ ਠੀਕ ਹੋਣਾ ਹੈ। ਅਸਾਂ ਦੇ ਪੱਲੇ ਤੇ ਕੁਛ ਨਹੀਂ ਆ, ਸੰਸਾਰ ਦੇ ਨਿਕੰਮੇ ਜੀਵ ਹਾਂ। ਬਾਣੀ ਪਾਲਣਹਾਰ ਪਾਲਦਾ ਹੈ ਤੇ ਇਹ ਸੰਸਾਰ ਤੇ ਕੁਝ ਨਹੀਂ ਖੱਟਿਆ ਜਾ ਸਕਦਾ। ਬਾਣੀ ਕਹਿੰਦੀ ਹੈ, ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰ ਸਿਉ ਸਦ ਹੀ ਰਹੈ ਸਮਾਏ। ਵੇਖੋ, ਉਹ ਹਰੀ ਪਰਮੇਸ਼ਵਰ ਪਰਮਾਤਮਾ ਦੇ ਨਾਲ ਹਮੇਸ਼ਾ ਜੁੜ ਕੇ ਰਹਿਣਾ ਚਾਹੀਦਾ ਹੈ ਤੇ ਉਹਨੇ ਹੀ ਕਾਜ ਸਵਾਰਨੇ ਹੈ। ਹਰ ਸਿਉ ਸਦ ਹੀ ਰਹੈ ਸਮਾਏ, ਗੁਰ ਕਿਰਪਾ ਤੇ ਮਿਲੈ ਵਡਿਆਈ, ਹਉਮੈ ਰੋਗ ਨ ਤਾਹਾ ਹੈ। ਕਹਿੰਦੇ ਆ, ਰਸ ਕਸ ਖਾਏ ਪਿੰਡ ਵਧਾਏ, ਭੇਖ ਕਰੈ ਗੁਰ ਸ਼ਬਦ ਨਾ ਕਮਾਏ। ਭੇਖ ਕਰਕੇ ਸੰਸਾਰ ਦੇ ਜੀਆਂ ਨੂੰ ਆਪਾਂ ਵਿਖਾ ਦਈਏ ਤੇ ਜੇ ਗੁਰੂ ਦਾ ਸ਼ਬਦ ਨਾ ਕਮਾਈਏ।